ਹਾਂਜੀ ਵੀਰੋ, ਸਤਿ ਸ਼੍ਰੀ ਅਕਾਲ। ਅੱਜ ਬਾਈ ਨਾਲ ਮਿਲਾਉਂਦੇ ਹਾਂ ਤੁਹਾਨੂੰ। ਇਹ ਮੇਰੇ ਪਿੰਡ ਦੇ ਬਾਈ ਆ, ਜ਼ਿਮੀਂਦਾਰਾਂ ਦਾ ਮੁੰਡਾ ਹੈ। ਤੇ ਆਪਾਂ ਬਾਈ ਨੂੰ ਪਹਿਲਾਂ ਤਾਂ ਇਹੀ ਪੁੱਛਾਂਗੇ ਵੀ ਇਹਦੀ ਕੀ ਮਜਬੂਰੀ ਸੀ ਬੱਕਰੀਆਂ ਰੱਖਣ ਦੀ, ਜਿਹੜੀਆਂ ਇਹਨੂੰ ਬੱਕਰੀਆਂ ਰੱਖਣੀਆਂ ਪੈ ਗਈਆਂ ਨਾ। ਚੰਗੀ ਵਧੀਆ ਖੇਤੀ ਕਰਦੇ ਸੀਗੇ ਤੇ ਖੇਤੀ ਦੇ ਵਿੱਚੋਂ ਆਪਾਂ ਬਾਈ ਨੂੰ ਪਹਿਲਾਂ ਬਾਈ ਤੋਂ ਹੀ ਪੁੱਛਦੇ ਹਾਂ ਆਪਾਂ ਵੀ ਕੀ ਗੱਲ ਬਾਤ। ਹਾਂਜੀ ਬਾਈ, ਕੀ ਹਾਲ ਚਾਲ ਨੇ?
ਠੀਕ ਹੈ ਬਾਈ, ਵਧੀਆ ਜੀ।
ਹੋ ਠੀਕ ਹੋ?
ਠੀਕ ਹੈ ਜੀ, ਵਧੀਆ।
ਤੇ ਬਾਈ ਇਹ ਦੱਸੋ ਤੁਸੀਂ ਵੀ ਪਹਿਲਾਂ ਖੇਤੀ ਕਰਦੇ ਸੀ ਹਨਾ?
ਹਾਂ ਬਾਈ।
ਤੇ ਖੇਤੀ ਕਿੰਨੀ ਕੁ ਕਰਦੇ ਸੀ ਤੁਸੀਂ?
ਖੇਤੀ ਬਾਈ ਮੈਂ ਦਸ ਬਾਰਾਂ ਕਿੱਲੇ ਠੇਕੇ ਦੇ ਕਰਦਾ ਸੀ।
ਠੇਕੇ ਦੇ?
ਹਾਂ, ਚਾਰ ਕਿੱਲੇ ਆਪਣੇ ਕੋਲ ਘਰ ਦੇ ਆ ਮਤਲਬ।
ਅੱਛਾ, ਤਾਂ ਚਾਰ ਕਿੱਲੇ ਕਰਦੇ ਨੇ।
ਹਾਂ।
ਤੇ ਤੁਸੀਂ ਹੁਣ ਇਹ ਬੱਕਰੀਆਂ ਦੇ ਵਿੱਚੋਂ ਵੀ ਯਾਰ ਇਹਨਾਂ ਚੋਂ ਤਾਂ ਕੋਈ ਆਪਾਂ ਨੂੰ ਕੀ ਮਿਲਦਾ, ਕੀ ਉਹ ਆ, ਤੁਸੀਂ ਐਵੇਂ ਟੱਕਰਾਂ ਜਿਹੀਆਂ ਮਾਰਦੇ ਫਿਰਦੇ ਹੋ।
ਉਹ ਚੋਂ ਬਾਈ ਕੁਛ ਉਹ ਚੋਂ ਕੁਛ ਬਚਦਾ ਨਹੀਂ ਸੀ ਬਾਈ।
ਅੱਛਾ।
ਹਾਂ, ਬਹੁਤ ਟੱਕਰਾਂ ਮਾਰੀ ਜਾਂਦੇ ਹਰ ਵਕਤ ਦਿਨ ਰਾਤ ਨਾ।
ਹਾਂ, ਅੱਛਾ ਠੀਕ ਹੈ।
ਹਾਂ, ਇਹ ਚੋਂ ਹੁਣ ਐ ਇਹ ਚੋਂ ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ ਆਪਾਂ ਨੂੰ।
ਹੂੰ। ਅੱਛਾ, ਇਹਦੇ ਚੋਂ ਬਚਦਾ ਬਹੁਤ ਆ।
ਹਾਂ, ਇਹ ਚੋਂ ਬਚਦਾ ਬਾਈ।
ਅੱਛਾ, ਇਹਦੇ ਚੋਂ ਕਿਵੇਂ ਬਚਦਾ ਬਾਈ ਤੁਸੀਂ?
ਇਹ ਚ ਬਾਈ ਹੁਣ ਆਪਣਾ ਖਰਚਾ ਡਾਲ ਨਹੀਂ ਹੈਗਾ।
ਅੱਛਾ।
ਇਹ ਕਿਉਂ ਆਪਾਂ ਇੱਕ ਜਣਾ ਫਿਰ ਜੋ ਸਾਡੀ ਤਾਂ ਬੰਦਾ ਨਾ ਰਹਿੰਦਾ ਨਾਲ, ਉਹ ਫਿਰ ਬਸ ਇਹਨਾਂ ਦੀ ਰਹਿੰਦਾ ਇੱਕ ਬੰਦਾ।
ਹਾਂ ਹਾਂ ਹਾਂ। ਅੱਛਾ, ਤੇ ਜਿਹੜਾ ਠੇਕੇ ਚੋਂ ਆਪਾਂ ਨੂੰ ਠੇਕੇ ਚੋਂ ਬਚਦਾ ਸੀ ਕੁਛ ਬਹੁਤ?
ਹਾਂ। ਨਾ ਬਾਈ, ਕੁਛ ਨਹੀਂ ਸੀ ਬਚਦਾ।
ਜਿਹੜੇ ਲੋਕ ਕਹੀ ਜਾਂਦੇ ਵੀ ਠੇਕੇ ਚੋਂ ਬਾਈ ਬਹੁਤ ਕੁਛ ਬਚਦਾ।
ਨਾ ਬਾਈ, ਕੁਛ ਕੁਛ ਵੀ ਨਹੀਂ ਬਚਦਾ ਜਮਾਂ ਇਹ।
ਅੱਛਾ, ਤੇ ਫਿਰ ਉਹ ਚੀਜ਼ਾਂ ਨੂੰ ਦੇਖ ਕੇ ਤੁਸੀਂ ਮੰਨ ਕੇ ਚਲੋ ਬੱਕਰੀਆਂ ਪਾਲ ਲਈਆਂ।
ਹਾਂ ਬਾਈ। ਹਾਂ, ਬੱਕਰੀਆਂ ਪਾਲ ਲਈ।
ਇਹ ਫਿਰ ਬੱਕਰੀਆਂ ਇੰਨੀਆਂ ਸਾਰੀਆਂ ਤੁਸੀਂ ਇਕੱਠੀਆਂ ਲੈਤੀਆਂ ਬਾਈ?
ਹਾਂ ਬਾਈ, ਨਾ ਲੈਤੀਆਂ ਨਹੀਂ ਹੈਗੀਆਂ ਬਾਈ, ਮੈਂ ਮੈਂ ਇੱਕ ਤੋਂ ਬਣਾਈਆਂ ਬਾਈ।
ਅੱਛਾ, ਇੱਕ ਤੋਂ ਇੰਨੇ ਇੰਨਾ ਮਾਲ ਤਿਆਰ ਕਰ ਲਿਆ।
ਹਾਂ ਹਾਂ, ਇੱਕ ਤੋਂ, ਹਾਂ ਬਾਈ।
ਠੀਕ ਹੈ। ਤੇ ਬਾਈ ਇਹ ਫਿਰ ਜਿਹੜਾ ਮਾਲ ਹੈਗਾ, ਇਹ ਮੰਨ ਕੇ ਚੱਲ ਤੁਹਾਨੂੰ ਪ੍ਰੋਫਿਟ ਕਿਵੇਂ ਵੀ ਦਿਖਦਾ, ਦਿਸ਼ਾ ਤੁਹਾਨੂੰ ਵੀ ਪ੍ਰੋਫਿਟ ਇਹਦੇ ਵਿੱਚ ਹੈਗਾ ਗਾ ਆਪਾਂ ਨੂੰ ਵਧੀਆ?
ਇਹ ਬਾਈ ਮੇਰੇ ਕੋਲ ਸੀਗੀ, ਤੈਨੂੰ ਦੱਸਿਆ ਨਾ, ਇੱਕ ਬੱਕ- ਮੈਂ ਪੱਠਾਂ ਤਾਂ ਰੱਖ ਲੈਂਦਾ ਸੀਗਾ, ਬੱਕਰੇ ਮੈਂ ਵੇਚ ਦਿੰਦਾ।
ਹਾਂ। ਅੱਛਾ ਠੀਕ ਹੈ।
ਹਾਂ, ਉਹ ਨਾਲ ਦੀ ਨਾਲ ਤਿਆਰ ਪੱਠਾਂ ਹੋਈ ਜਾਂਦੀਆਂ, ਉਹ ਮੈਂ ਪੱਠਾਂ ਨਹੀਂ ਸੀ ਵੇਚਦਾ, ਪੱਠਾਂ ਰੱਖੀ ਜਾਂਦਾ।
ਅੱਛਾ ਠੀਕ ਹੈ। ਪੱਠਾ। ਅੱਛਾ, ਇਹ ਰੱਖਦਾ ਸੀ।
ਕਿਉਂ ਬੱਕਰੇ ਬ- ਬਾਈ ਵਿੱਚ ਹੈਰਾਨ ਕਰਨ ਲੱਗ ਜਾਂਦੇ ਬਾਹਲੇ।
ਹਾਂ ਠੀਕ ਹੈ।
ਹਾਂ, ਮੈਂ ਪੱਠੇ ਹੀ ਰੱਖਦਾ ਰਿਹਾ ਬਸ, ਮੈਂ ਬੱਕਰੇ ਵੇਚ ਦਿੰਦਾ ਸੀ।
ਅੱਛਾ ਅੱਛਾ। ਤੇ ਜਿਹੜਾ ਹੁਣ ਵੀ ਆਪਾਂ ਕਹਿੰਦੇ ਹੈਗੇ ਵੀ ਜ਼ਿਮੀਂਦਾਰਾਂ ਦੇ ਮੁੰਡੇ ਵੀ ਠੇਕਿਆਂ ਤੇ ਲੈ ਲੈ ਵਾਹਣਾ ਨਾ ਬਾਈ ਯਾਰ ਆਪਾਂ ਕਰ ਦਿਆਂਗੇ, ਤੇ ਚਲੋ ਮੈਂ ਵੀ ਕਰਦਾ ਵੀ ਅ- ਅਗਲੇ ਦੀ ਅੱਡੋ ਅੱਡ ਸੋਚ ਆ। ਵੀ ਹੁਣ ਤੁਸੀਂ ਇਹੀ ਕਹਿਣਾ ਚਾਹੁੰਦੇ ਹੋ ਵੀ ਆਪਾਂ ਨੂੰ ਠੇਕੇ ਦੇ ਵਿੱਚੋਂ ਬਚਦਾ ਨਹੀਂ ਕੁਛ ਹਨਾ?
ਨਾ, ਬਚਦਾ ਨਹੀਂ ਬਈ ਠੇਕੇ ਦਾ।
ਇਹ ਗੱਲ ਬਿਲਕੁਲ ਸਹਿਮਤ ਆਪਾਂ ਹਨਾ ਬਾਈ।
ਹਾਂ
ਤੇ ਇਹ ਚੀਜ਼ਾਂ ਦੇ ਮੰਨ ਕੇ ਚੱਲ ਬਾਈ।
ਬਾਈ, ਇਹ ਚੀਜ਼ ਨਾ ਬਾਹਰ ਜਾਣ ਨੂੰ ਵੀ ਮੈਂ ਤਾਂ ਕਹਿੰਦਾ ਬਾਹਲੀ ਵਧੀਆ ਯਾਰ, ਕੋਈ ਮਿਹਨਤੀ ਨਹੀਂ ਡਾਲੇ ਤੇ।
ਅੱਛਾ, ਜਿਹੜੇ ਬਾਹਰ ਤੁਰੇ ਜਾਂਦੇ ਨੇ ਉਹਦੇ ਨਾਲੋਂ ਬਹੁਤ ਵਧੀਆ ਚੀਜ਼ ਆ।
ਹਾਂ, ਉਹਦੇ ਨੂੰ ਵੀ ਵਧੀਆ ਚੀਜ਼ ਹੈ ਇਹ।
ਠੀਕ ਹੈ।
ਹਾਂ, ਕਿਉਂ ਇਹ ਕੋਈ ਮਿਹਣਾ, ਇਹ ਆਪਾਂ ਨੂੰ ਕੋਈ ਮਿਹਣਾ ਆਪਦੀ ਚੀਜ਼ ਹੈ ਬਾਈ।
ਬਿਲਕੁਲ ਬਾਈ, ਕੰਮ ਦੇ ਵਿੱਚ ਕੋਈ ਸੰਗ ਨਹੀਂ ਹੈਗੀ ਹਨਾ।
ਹਾਂ ਹਾਂ
ਤੇ ਉਧਰ ਵੀ ਜਾ ਕੇ ਮੰਨ ਕੇ ਚਲੋ ਆਪਾਂ ਦਿਹਾੜੀਦਾਰੀ ਕਰਨਾ ਹਨਾ ਕੰਮ।
ਬਾਈ, ਹੋਰ ਵੀ ਗੱਲ ਹੈਗੀ ਇੱਕ, ਜਿਹੜੇ ਆਪਣੇ ਖੇਤਾਂ ਵਾਲੇ ਬਾਈ ਐ, ਆਪਾਂ ਨੂੰ ਸੱਦ ਕੇ ਕਹਿੰਦੇ ਆ, ਫੋਨ ਕਰਦੇ ਆ ਵੀ ਇਹ ਮੇਰੇ ਚਾਰ ਕੇ ਲੈ ਕੇ ਜਾਈ ਬਾਈ ਯਾਰ।
ਹਾਂ ਹਾਂ। ਅੱਛਾ। ਅੱਛਾ,
ਹਾਂ, ਐਂ ਵੀ ਹੈਗਾ ਬਾਈ, ਆਪਣੇ ਨਾਲ ਸਾਥ ਉਹ ਵੀ ਦਿੰਦੇ ਆ, ਇਹੋ ਜਿਹੀ ਗੱਲ ਨਹੀਂ ਹੈਗੀ।
ਸਾਥ ਦਿੰਦੇ ਨੇ ਸਾਰਿਆਂ ਦਾ, ਮੰਨ ਕੇ ਚੱਲ ਸਾਥ ਹੈਗਾ ਆਪਾਂ ਨੂੰ ਨਾ।
ਹਾਂ ਹਾਂ, ਸਾਰਿਆਂ ਨਾਲ ਹੈਗਾ ਬਾਈ।
ਠੀਕ ਹੈ। ਬਾਕੀ ਬਾਈ ਜਦੋਂ ਆਪਾਂ ਸੱਚੇ ਦਿਲੋਂ ਮਿਹਨਤ ਕਰੀਏ, ਆਪਾਂ ਨੂੰ ਹਰੇਕ ਬੰਦਾ ਸਾਥ ਹੀ ਦੇਊਗਾ।
ਹਾਂ ਹਾਂ, ਉਹ ਤੈਨੂੰ ਮੈਂ ਦਿਖਾ ਦਿੰਦਾ ਬਾਈ ਆਪਣੇ ਕਿਹੜੇ ਵੀ ਕਿਹੜੇ ਜਾਨਵਰ ਤੋਂ ਵਧੀਆ ਆਪਾਂ ਨੂੰ ਪ੍ਰੋਪਰਟੀ ਹੁੰਦੀ ਹੈ, ਤੈਨੂੰ ਮੈਂ ਦਿਖਾਉਣਾ ਹੁਣ।
ਹਾਂ ਹਾਂ, ਦਿਖਾਓ ਬਾਈ।
ਇੱਕ ਤਾਂ ਬਾਈ ਆਹ ਇਹ ਤੋਂ ਆਪਾਂ ਨੂੰ ਇਹਨੇ ਬਹੁਤ ਉਹ ਕਰਿਆ।
ਅੱਛਾ, ਵੀ ਇਹ ਕਰਮ ਵਾਲੀ ਹੈ ਤੇਰੀ ਮੰਨ ਕੇ ਚੱਲ।
ਹਾਂ, ਇਹ ਹਾਂ, ਇਹ ਮੈਂ ਪੁੱਤਾਂ ਵਾਂਗੂ ਵਾਲੀ ਮੰਨ ਲਾ ਬਸ।
ਅੱਛਾ ਅੱਛਾ, ਠੀਕ ਹੈ।
ਹਾਂ, ਕਿਹਦਾ ਬੱਚਾ ਤੈਨੂੰ ਦਿਖਾਉਣਾ ਮੈਂ। ਖੜਾ।
ਖੜਾ ਜਾ। ਆਹ ਬੱਚਾ ਬਾਈ ਇਹਦਾ।
ਅੱਛਾ, ਇਹ ਬੱਚਾ ਹੈਗਾ ਇਹਦਾ ਵੀ ਬੋਕਰ ਜਿਹਨੂੰ ਕਹਿ ਦਿੰਦੇ ਆਪਾਂ, ਹਨਾ?
ਹਾਂ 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 ਹਾਂ।
ਠੀਕ ਹੈ। ਜੇ ਬਾਈ ਹੁਣ ਤੈਨੂੰ ਮੰਨ ਕੇ ਚੱਲ ਤੈਨੂੰ ਕਹਿ ਦਈਏ ਵੀ ਇਹ ਤੂੰ ਵੇਚਣ ਨੂੰ ਤਿਆਰ ਹੈਗਾ?
ਅਜੇ ਇਹ ਨਾ ਬਾਈ, ਮੈਂ ਤਾਂ ਮੈਂ ਤਾਂ ਪੁੱਤਾਂ ਨੂੰ ਪਾਲਿਆ ਹੋਇਆ, ਵੇਚਣ ਵਾਲੀ ਤਾਂ ਮੈਂ ਗੱਲ ਵੀ ਵੇਚਣ ਵਾਲੀ ਤਾਂ ਮੈਂ ਗੱਲ ਵੀ ਨਹੀਂ ਕਰਦਾ ਹੈਗਾ।
ਅੱਛਾ, ਵੇ ਵੇਚਦਾ ਨਹੀਂਗਾ। ਠੀਕ ਹੈ, ਠੀਕ ਹੈ।
ਹਾਂ, ਵੇਚਣਾ ਦਾ ਨਾਮ ਹੀ ਲੈਂਦੇ ਆਪਾਂ ਇਹਦਾ।
ਅੱਛਾ,
ਹਾਂ, ਐ ਨਹੀਂ ਹੈਗੀ ਚੀਜ਼ ਸਿਰਾ ਹੈ ਜਮਾ।
ਹਾਂ, ਇਹ ਕਿਹੜੀ ਨਸਲ ਕਿਹੜੀ ਆ ਬਾਈ?
ਤੈਨੂੰ ਆਪ ਹੀ ਦੱਸ ਇਹ ਬੀਟਲ ਹੈ ਬਾਈ।
ਵੈਸੇ ਮੈਨੂੰ ਤਾਂ ਪਤਾ ਨਹੀਂ। ਬੀਟਲ, ਪਿਓਰ ਬੀਟਲ ਨੇ।
ਹਾਂ ਹਾਂ, ਪਿਓਰ ਹੈ ਬਾਈ ਜਮਾ।
ਅੱਛਾ ਬਾਈ ਯਾਰ ਦੇਖੋ ਨਾ ਵੀ ਮਿਹਨਤ ਦੇ ਨਾਲ ਮਾਲ ਬਹੁਤ ਵਧੀਆ ਤਿਆਰ ਕਰ ਲਏ ਨੇ।
ਆਪਾਂ ਲੈਤਾ ਨੀਗਾ, ਆਪਦਾ ਬੱਚਾ ਪਾਲਿਆ ਹੋਇਆ ਬਾਈ ਇਹ।
ਅੱਛਾ, ਠੀਕ ਹੈ।
ਹਾਂ,
ਤੇ ਜਾਣੀ ਕਿ ਵਧੀਆ ਵੀ ਹੁਣ ਤੈਨੂੰ ਜਿਹੜਾ ਵੀ ਇਹ ਦਿਖਾਓ ਬਾਈ।
ਮੈਂ ਬਾਈ ਹੌਲੀ ਹੌਲੀ ਨਾ ਹੁਣ ਇਹ ਜਾਨਵਰ ਤਿਆਰ ਕਰਨੇ ਆ ਹੌਲੀ ਹੌਲੀ।
ਅੱਛਾ ਠੀਕ, ਹਾਂ ਠੀਕ ਹੈ,
ਆਪਾਂ ਮੁੱਲ ਤਾਂ ਲੈਤਾ ਨਹੀਂ ਹੈਗਾ ਨਾ, ਆਪਾਂ ਇਹਦੇ ਜਾਨਵਰ ਤਿਆਰ ਕਰਨੇ ਆ ਹੁਣ।
ਠੀਕ ਹੈ ਬਾਈ।
ਹਾਂ,
ਹੁਣ ਸਾਨੂੰ ਇਹ ਦੱਸੋ ਬਈ ਇਹ ਕਿੰਨੀ ਰੇਂਜ ਦੇ ਵਿੱਚ ਹੋਊਗਾ ਤੇਰੇ ਹਿਸਾਬ ਨਾਲ ਜਿਹੜਾ?
ਇਹ ਬਾਈ ਹੁਣ ਇਹਦਾ ਤਾਂ ਇਹ ਤਾਂ ਆਪਾਂ ਕਹਿ ਨਹੀਂ ਸਕਦੇ ਕੋਈ ਮੁੱਲ ਹੀ ਹਨਾ, ਜਦੋਂ ਵੇਚਣੇ ਨਹੀਂ।
ਵੇਚਣੇ ਨਹੀਂ ਹੈਗਾ, ਇਹ ਗੱਲ ਬਿਲਕੁਲ ਆਪਾਂ ਵੀ ਸਹਿਮਤ ਆ ਤੇਰੇ ਨਾਲ ਨਾ।
ਹਾਂ ਹਾਂ, ਇਹ ਤਾਂ ਲੱਖ ਦੇ ਲਵੇ ਵੀ ਲੱਗ ਸਕਦਾ ਇਹਦਾ। ਹਜੇ ਤਾਂ ਇਹ ਦੋ ਦੰਦ ਹੀ ਆ ਬਾਈ, ਲੈ
ਅੱਛਾ ਅੱਛਾ, ਠੀਕ ਹੈ।
ਹਜੇ ਤਾਂ ਇਹਨੇ ਬਣਨਾ ਆ। ਦੋ ਦੰਦ ਹੀ ਆ ਬਾਈ, ਦੋ ਦੰਦ ਹੀ ਆ ਇਹ ਤਾਂ।
ਅੱਛਾ, ਹਲੇ ਤਿਆਰ ਹੋਣਾ। ਠੀਕ ਹੈ ਬਾਈ, ਠੀਕ ਹੈ।
ਹਾਂ,
ਤੇ ਬਾਈ ਹੁਣ ਜਿਹੜਾ ਇਹ ਮਾਲ ਹੈਗਾ ਤੇਰਾ ਲਗਭਗ ਕਿੰਨੇ ਪੈਸਿਆਂ ਦਾ ਹੋਊਗਾ?
ਮੈਂ ਬਾਈ ਏਰੀਆ ਕਹਿ ਨਹੀਂ ਸਕਦਾ ਇਹ ਯਾਰ ਹਨਾ।
ਅੱਛਾ,
ਹਾਂ, ਪਸ਼ੂ ਅੰਗਿਆ ਮਾੜਾ ਹੁੰਦਾ।
ਅੰਗੇ ਮਾੜਾ ਹੁੰਦਾ, ਇਹ ਗੱਲ ਠੀਕ ਹੈ ਬਾਈ, ਇਹ ਕਿਉਂਕਿ ਤੁਹਾਡੀ ਤੁਹਾਡੀ ਸੋਚ ਹੈਗੀ ਵੀ ਮੰਨ ਕੇ ਚਲੋ।
ਹਾਂ, ਕਿਉਂ ਜਦੋਂ ਆਪਾਂ ਵੇਚਣਾ ਨਹੀਂ ਹੈਗਾ ਬਾਈ। ਹਾਂ, ਮੈਂ ਪੱਠ ਵੀ ਨਹੀਂ ਵੇਚੀ ਬਾਈ ਕੋਈ।
ਓਕੇ, ਕਿਉਂਕਿ ਇਹ ਗੱਲ ਮੈਂ ਤੈਨੂੰ ਤਾਂ ਪੁੱਛਣਾ ਚਾਹੁੰਦਾ ਵੀ ਜਿਹੜੇ ਆਪਾਂ ਬਾਹਰ ਵਾਲੇ ਜਾ ਰਹੇ ਨੇ ਬੰਦੇ ਨਾ, ਵੀ ਇੰਨਾ ਪੈਸਾ ਲਾ ਕੇ ਉਹ ਬਾਹਰ ਜਾ ਰਹੇ ਨੇ, ਤੇ ਆਪਾਂ ਵੀ ਇੰਨੇ ਕ ਵੀ ਚੀਜ਼ਾਂ ਇੱਥੇ ਆਪਦੀਆਂ ਤਿਆਰ ਕਰੀ ਬੈਠੇ ਹੈਗੇ, ਕਰ ਸਕਦੇ ਹਾਂ ਮੰਨ ਕੇ ਚੱਲੋ।
ਹਾਂ ਹੂੰ ਕਰ ਸਕਦੇ ਆ ਬਾਈ। ਹਾਂ ਹਾਂ, ਮਾੜੀ ਮੋਟੀ ਮਿਹਨਤ ਹੀ ਆਉਂਦੀ ਆ ਬਾਈ, ਹੋਰ ਤਾਂ ਮਿਹਨਤ ਤਾਂ ਉਧਰ ਵੀ ਜਾ ਕੇ ਕਰਨੀ ਪਊਗੀ।
ਮਿਹਨਤ ਤਾਂ ਬਾਈ ਕਿਸੇ ਵੀ ਕੰਮ ਦੀ ਹੈ, ਮਿਹਨਤ ਤਾਂ ਆਪਾਂ ਨੂੰ ਕਰਨੀ ਪਊਗੀ ਹਨਾ।
ਹਾਂ ਹਾਂ, ਮਿਹਨਤ ਕਰਨੀ ਪਊ ਬਾਈ।
ਉਹ ਵੀ ਜਿਵੇਂ ਕਹਿੰਦੇ ਹੁੰਦੇ ਨੇ ਵੀ ਜੇ ਬੁਰਕੀ ਤੋੜਾਂਗੇ ਤਾਂ ਮੂੰਹ 'ਚ ਪਊਗੀ, ਨਹੀਂ ਉਹ ਵੀ ਨਹੀਂ ਪੈਂਦੀ ਆਪਣੇ ਮੂੰਹ 'ਚ ਹਨਾ।
ਹਾਂ, ਫੇਰ ਮੂੰਹ ਚ ਪਊ, ਉਹ ਵੀ ਨਹੀਂ ਪੈਂਦੀ ਬਾਈ, ਗੱਲ ਸਹੀ ਹੈ।
ਮਿਹਨਤ ਤਾਂ ਆਪਾਂ ਨੂੰ ਰੋਟੀ ਤੋੜ ਬੁਰਕੀ ਤੋੜਨ ਦੇ ਲਈ ਵੀ ਕਰਨੀ ਪੈਣੀ ਹੈ ਨਾ, ਫਿਰ ਪੇਟ ਭਰੂਗਾ ਆਪਣਾ।
ਮੈਂ ਹਾਂ ਹਾਂ ਬਾਈ, ਹਾਂ ਹਾਂ ਬਾਈ ਹਾਂ।
ਤੇ ਇਹ ਬਿਲਕੁਲ ਬਾਈ ਆਪਾਂ ਤੇਰੀ ਗੱਲ ਨਾਲ ਸਹਿਮਤ ਆਂਗੇ ਵੀ ਬਾਈ ਦੇ ਸੁਝਾਅ ਨੇ ਜਿਹੜੇ।
ਇੱਕ ਹੋਰ ਆ ਬਾਈ ਆਪਣੀ ਬੱਕਰੀ ਤੈਨੂੰ ਦਿਖਾਉਣਾ ਮੈਂ, ਉਹਨੇ ਬਣਾਇਆ ਮਾਲ ਆਪਣਾ।
ਹਾਂ,
ਦੋ ਬੱਕਰੀਆਂ ਆਪਣੇ ਇਹਨਾਂ ਤੋਂ ਬਣਿਆ ਬਸ।
ਅੱਛਾ ਠੀਕ ਹੈ।
ਆਹ ਬੈਠੀ ਆ ਥੋੜੀ,
ਅੱਛਾ, ਇਹ ਬਾਈ ਇਹ ਦੋ ਬੱਕਰੀਆਂ ਨੇ ਮੰਨ ਕੇ ਚੱਲ ਜਿਹੜੀਆਂ ਤੇਰੇ ਪੈਰ ਲਾਉਣ ਵਾਲੀਆਂ ਨੇ।
ਆਹ ਬੈਠੀ ਆ ਆਪਣੀ। ਹਾਂ, ਇਹਨਾਂ ਦੋਨਾਂ ਨੇ ਬਣਾਇਆ ਆਪਾਂ ਨੂੰ।
ਠੀਕ, ਬਸ ਠੀਕ ਹੈ।
ਹਾਂ
ਅੱਜ ਬਾਈ ਕਹਿੰਦਾ ਵੀ ਆਪਾਂ ਪੂਰੇ ਵਧੀਆ ਪੈਰਾਂ ਸਰਾਂ ਪੂਰਾ ਵਧੀਆ ਆਪਦਾ ਖਾਣੇ ਪੀਣੇ ਹੰਢਾਉਣੇ, ਜਿੰਨੇ ਵੀ ਮੰਨ ਕੇ ਚੱਲ ਆਪਦੀ ਮੌਜ ਮਸਤੀ ਕਰਦੇ ਆ, ਮੰਨ ਕੇ ਚਲੋ ਬੱਕਰੀਆਂ ਵੀ ਚਾਰਦੇ ਆ ਨਾ।
ਹਾਂ ਹਾਂ ਬਾਈ ਹਾਂ।
ਤੇ ਪਹਿਲਾਂ ਠੇਕੇ ਦੇ ਵਿੱਚੋਂ ਕਹਿੰਦਾ ਯਾਰ ਵੀ ਬਚਦਾ ਨਹੀਂ ਸੀ ਕੋਈ, ਨਾਲੇ ਮਿੱਟੀ ਨਾਲ ਮਿੱਟੀ ਹੋਣ ਸੀਗਾ ਨਾ ਬਾਈ ਨਾਲ।
ਨਾ ਵੱਜਦਾ ਨਹੀਂ ਸੀ ਬਾਈ ਪਰ ਹੂੰ ਉਹ ਮਿੱਟੀ ਨਾਲ ਮਿੱਟੀ। ਹਾਂ
ਮੈਂ ਦੇਖਦਾ ਰਿਹਾ ਵੀ ਬਾਈ ਬਹੁਤ ਜ਼ਿਆਦਾ ਮਿਹਨਤ ਕਰਦੇ ਸੀਗੇ ਦੋਵੇਂ ਭਾਈ, ਤੇ ਅੱਜ ਪਰ ਇਹਨਾਂ ਦੀ ਵੀ ਇਹ ਮਿਹਨਤ ਨੂੰ ਪਰਮਾ ਮੋਹ ਪੈ ਗਿਆ ਅਸਲ ਵਿੱਚ।
ਹੂੰ ਆਪਾਂ ਨੂੰ ਇਹਨਾਂ 'ਚ ਮੋਹ ਪੈ ਗਿਆ ਬਾਈ, ਹੁਣ ਮੋਹ ਛੱਡਿਆ ਨਹੀਂ ਜਾਂਦਾ ਹੁੰਦਾ ਨਾ। ਪਹਿਲਾਂ ਪਹਿਲਾਂ ਤੋਂ ਵੀ ਹੈਗਾ ਇੱਕ ਜੇ ਆਪਣੀ ਜੱਦ 'ਚ ਹੈਗਾ ਪਹਿਲਾਂ ਤੋਂ ਵੀ।
ਹਾਂ, ਅੱਛਾ ਠੀਕ ਹੈ, ਬਜ਼ੁਰਗਾਂ ਤੋਂ।
ਹਾਂ, ਉਹ ਫਿਰ ਪੁਰਾਣਾ ਤੈਨੂੰ ਪਤਾ ਛੱਡਿਆ ਨਹੀਂ ਜਾਂਦਾ ਹੁੰਦਾ ਨਾ।
ਹਾਂ, ਅਸਲ ਵਿੱਚ ਬਾਈ ਕੰਮ ਹੀ ਉਹ ਹੁੰਦਾ ਜਿਹੜਾ ਸੀਰੀਅਸ ਹੋ ਕੇ ਆਪਾਂ ਕਰਾਂਗੇ, ਠੀਕ ਹੈ, ਦਿਲੋਂ ਕਰਾਂਗੇ ਉਹੀ ਕੰਮ ਵਫਾ ਕਰੂਗਾ ਹਨਾ।
ਹਾਂ ਬਾਈ ਹਾਂ, ਜੇ ਬਾਈ ਆਪਾਂ ਇਹਨਾਂ ਦਾ ਮੋਹ ਹੀ ਨਾ ਕਰਾਂਗੇ ਫਿਰ ਆਪਾਂ ਨੂੰ ਕੀ ਦੇਣਗੇ ਹਨਾ।
ਬਸ ਗੱਲ ਇਹੀ ਹੈ ਹਨਾ ਬਾਈ।
ਹਾਂ ਹਾਂ।
ਤੇ ਨਾਲੇ ਬਾਈ ਕੋਚ ਵੀ ਹੁੰਦਾ ਤੁਹਾਡੇ ਹੈਂ?
ਅਸੀਂ ਆ ਬਈ।
ਇਹ ਸਤਿ ਸ਼੍ਰੀ ਅਕਾਲ। ਇਹ ਬਾਈ ਨੂੰ ਵੀ ਇਹਨਾਂ ਬਾਈਆਂ ਨੇ ਵਿਚਾਰਿਆਂ ਨੇ ਹਨਾ ਇਹਦੇ ਜਿਹੜੇ ਆਪਾਂ ਥੋੜਾ ਦੱਸ ਦਈਏ ਕੋਚ ਦੇ ਜਿਹੜੇ ਪਿਤਾ ਦੀ ਲੱਤ ਤੇ ਹੋ ਗਿਆ ਸੀ ਨਾ ਫ੍ਰੈਕਚਰ, ਉਹਨੂੰ ਘੱਟੋ ਘੱਟ ਅ, ਸਾਲ ਹੋ ਗਿਆ ਹੋਣਾ, ਸਾਲ ਹੋ ਗਿਆ ਉਹ ਮੰਜੇ ਤੇ ਬੈਠਾ।
ਹਾਂ ਬਾਈ, ਹਾਂ, ਉਹਦੀ ਲੱਤ ਟੁੱਟ। ਹਾਂ ਬਾਈ, ਸਾਲ ਹੋ ਗਿਆ।
ਇਹ ਬਾਈ ਨੂੰ ਨਾਲ ਲਾ ਕੇ, ਤੁਹਾਨੂੰ ਪਤਾ ਹੀ ਹੈ ਬੰਦਾ ਆਪਣਾ ਸਾਹ ਵੀ ਸਾਧ ਹੀ ਮੰਨ ਲਈ ਆਪਣਾ, ਸਿੱਧਾ ਸਾਦਾ ਬੰਦਾ ਇਹ, ਤੇ ਇਹਨੂੰ ਵੀ ਨਾਲ ਵਿਚਾਰਿਆਂ ਨੇ ਖੜਾ ਕਰਿਆ ਗਿਆ ਇਸ ਬੰਦੇ ਨੂੰ। ਤੇ ਇਹਦੀਆਂ ਬੱਕਰੀਆਂ ਵੀ ਨਾਲ ਇਹ ਰੱਖਦੇ ਨੇ, ਦੋ ਚਾਰ ਜਿੰਨੀਆਂ ਵੀ ਰੱਖਦੇ ਉਹ ਬਾਈ ਨੂੰ ਨਾਲ ਲਿਆ ਕੇ ਨਾ, ਤੇ ਇਹਦੀਆਂ ਬੱਕਰੀਆਂ ਦੀ ਗੌਰ ਵੀ ਰੱਖਦੇ ਆ ਤੇ ਆਪ ਪਾਲਦੇ ਨੇ, ਆਪ ਹੀ ਨੀਰਾ ਚਾਰਾ ਵੀ ਬਾਈ ਕਹਿੰਦਾ ਅਸੀਂ ਦਿੰਨੇ ਆ ਇਹਨਾਂ ਨੂੰ, ਹਨਾ।
ਹਾਂ, ਦਿੰਦੇ ਆ ਬਾਈ ਸਾਰਾ ਕੁਝ ਨਾਲ ਰੱਖ।
ਠੀਕ ਹੈ, ਤੇ ਕਿਉਂਕਿ ਗਰੀਬ ਦੀ ਇੱਕ ਹੈਲਪ ਕਰਨਾ ਬਹੁਤ ਵੱਡੀ ਗੱਲ ਹੈ ਨਾ, ਪ੍ਰਮਾਤਮਾ ਦੇ ਵਿੱਚ ਸਹਾਈ ਉਹੀ ਹੁੰਦਾ ਹੈਗਾ ਨਾ।
ਹਾਂ,
ਤੇ ਚਲੋ ਠੀਕ ਆ ਬਾਈ, ਹਨਾ, ਇੰਨਾ ਕਹਿੰਦੇ ਹੋਏ ਬਹੁਤ ਬਹੁਤ ਧੰਨਵਾਦ।
ਠੀਕ ਹੈ ਬਾਈ ਜੀ।
ਵੀਡੀਓ ਚੰਗੀ ਲੱਗੀ ਤਾਂ ਜਰੂਰ ਸ਼ੇਅਰ ਕਰੋ ਬਾਈਆਂ ਦੇ ਨਾਲ ਹੀ, ਹਨਾ।